ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ।
ਕੁਝ ਟਾਈਮ ਤੋਂ att jatt sohi ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ att jatt sohi ਦੁਆਰਾ ਇੱਕ ਕੁੜੀ ਦੇ ਥੱਪੜ ਮਾਰਿਆ ਜਾਂਦਾ ਹੈਗਾ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣੇ-ਹੁਣੇ att jatt sohi ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ Live ਆਇਆ ਤੇ ਸਾਰੀ ਗੱਲਬਾਤ ਦੱਸੀ ਕਿ ਮੈਂ ਕਿਉਂ ਕੀਤਾ ਹੈਗਾ ਇੱਦਾਂ, ਕੀ ਕਾਰਨ ਸੀ ਇੱਦਾਂ ਕਰਨ ਦਾ। ਸੋ ਉੱਥੇ ਹੀ att jatt sohi ਦਾ ਇਹੀ ਕਹਿਣਾ ਗਾ ਕਿ ਮੈਂ ਆਪਣੀ ਇੱਜ਼ਤ ਖਾਤਰ, ਆਪਣੇ ਪਰਿਵਾਰ ਦੀ ਇੱਜ਼ਤ ਖਾਤਰ ਤਾਂ ਅੱਜ ਤਾਂ ਥੱਪੜ ਮਾਰਿਆ ਗਾ, ਕੱਲ੍ਹ ਨੂੰ ਕੁਝ ਹੋਰ ਵੀ ਕਰ ਸਕਦਾ ਗਾ। ਬਾਕੀ ਤੁਸੀਂ ਅੱਗੇ Live ਦੇਖਿਓ। att jatt sohi ਦਾ ਇੱਥੇ ਇਹੀ ਕਹਿਣਾ ਗਾ ਕਿ ਮੈਂ ਆਪਣੇ ਘਰ ਦੀ ਇੱਜ਼ਤ ਵਾਸਤੇ ਅੱਜ ਥੱਪੜ ਮਾਰਿਆ ਹੈਗਾ, ਕਿਉਂਕਿ ਉਹ ਕੁੜੀ ਗਲਤ ਕੰਮ ਕਰਦੀ ਪਈ ਸੀਗੀ, ਕਿਸੇ ਨਾਲ ਰਿਲੇਸ਼ਨ ਦੇ ਵਿੱਚ ਸੀਗੀ ਤੇ ਘਰੋਂ ਭੱਜਣਾ ਚਾਹੁੰਦੀ ਸੀਗੀ, ਤਾਂ ਕਰਕੇ ਮੈਂ ਇਹ ਸਟੈਪ ਚੱਕਿਆ ਗਾ। ਬਾਕੀ ਤੁਸੀਂ att jatt sohi ਦਾ ਅੱਗੇ Live ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜੋ ਸੋਹੀ ਦੀਆਂ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਦੇ ਉੱਪਰ ਰੋਕ ਲੱਗ ਸਕੇ ਤੇ ਸੱਚ ਸਾਹਮਣੇ ਆ ਜਾਵੇ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ। ਰੱਬ ਰਾਖਾ।
ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਹੈ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ, ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ। ਤੇ ਇਹ ਉਹ ਗਲਤ ਕੰਮ ਕਰਦੇ ਸੀ ਤਾਂ ਰੋਕਦੇ ਸੀ, ਤਾਂ ਉੱਥੇ ਥੱਪੜੋ ਥੱਪੜੀ ਕੋਈ ਲੜਾਈ ਝਗੜਾ ਹੋਇਆ, ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਸ਼ੋਅ ਕਰਿਆ ਵੀ ਸੋਹੀ ਆਏ ਇਹ ਸਮਾਜ ਸੇਵੀ ਆ। ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇਵੀ ਨਹੀਂ ਆ, ਇਹ ਸਾਰਿਆਂ ਨੂੰ ਪਤਾ ਹੈ ਨਾ ਵੀਰੇ। ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਐਂ, ਕੋਈ ਨਹੀਂ ਵੀਰੇ ਬੋਲੋ, ਪਰ ਇੱਕ ਗੱਲ ਆ, ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਉਹ ਭੈਣ ਸਾਡੀ, ਉਹ ਭੈਣ ਨੇ ਅੱਜ ਆਪਦੇ ਭਰਾ ਨੂੰ ਇਹੋ ਜਿਹੇ ਗਲਤ ਤਰੀਕੇ ਨਾਲ ਬਦਨਾਮ ਕਰਿਆ। ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ ਵਾਲੇ ਨੇ, ਸੋਚ ਕੇ ਬਦਨਾਮ ਕਰਿਓ। ਦੇਖੋ, ਮੇਰੀ ਬਦਨਾਮੀ ਕਰਨੀ ਬਹੁਤ ਸੁਖਾਲੀ ਆ ਸੋਸ਼ਲ ਮੀਡੀਆ ਤੇ, ਹਰ ਕੋਈ ਮੇਰੇ ਖਿਲਾਫ ਵੀ ਪਾਉਣ ਨੂੰ ਤਿਆਰ ਆ, ਬਹੁਤ ਬੰਦੇ, ਹਨਾ। ਤੇ ਤਾਂ ਕਰਕੇ ਗੱਲ ਤਾਂ ਚਾਰਜ ਲਾਈ ਛੇਤੀ ਲਾ। ਤੇ ਗੱਲ ਚਾਚੇ ਦੀ ਕੁੜੀ ਦੀ ਆਈ ਆ ਵੀ ਥੱਪੜੇ ਮਾਰੇ ਨੇ, ਅਣਖ ਨੂੰ ਮਾਰੇ ਨੇ, ਹਨਾ। ਤੇ ਜੇ ਮਸਲਾ ਵਧੂਗਾ ਨਾ, ਮੈਂ ਅੱਜ ਦਿਲੋਂ ਕਹਿਣਾ ਵੀ ਜੇ ਮਸਲਾ ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ। ਬਾਕੀ ਮਹਾਰਾਜ ਸੁੱਖ ਰੱਖਣ, ਤੁਸੀਂ ਸਾਰੇ ਮੇਰੇ ਨਾਲ ਹੋ, ਕੋਈ ਨਹੀਂ, ਕਰਨ ਦੋ ਬਦਨਾਮ ਸਾਰਿਆਂ ਨੂੰ। ਧੰਨਵਾਦ ਵੀਰੇ।